ਮੈਂ ਛੇਹਰਟੇ ਦਾ ਰਹਿਣ ਵਾਲਾ। ਛੇਹਰਟੇ ਤੋਂ ਅਸੀਂ ਆ ਰਹੇ ਸੀਗੇ। ਆਪਾਂ ਆਈਸਕ੍ਰੀਮ ਖਾਣ ਦੇ ਮਾਰੇ ਹੀ ਨਾਵਲਟੀ ਚੌਂਕ ਦੇ ਵਿੱਚੋਂ ਆਪਾਂ ਨਿਕਲੇ ਆ। ਨਾਵਲਟੀ ਚੌਂਕ ਚੋਂ ਆਪਾਂ ਨਿਕਲ ਕੇ ਲਾਰੈਂਸ ਰੋਡ ਤੋਂ ਆਉਂਦੇ ਹੋਏ ਆਪਾਂ ਆਏ ਆ। ਗਲੀ ਦੇ ਵਿੱਚ ਉਹਨਾਂ ਸਾਡੇ ਅੱਗੇ ਦੋ ਮੋਟਰਸਾਈਕਲ ਲੱਗ ਗਏ ਆ। ਉਹਨਾਂ ਨੂੰ ਹਾਰਨ ਮਾਰਿਆ ਉਹਨਾਂ, ਆਪਾਂ ਮੋੜ ਕ੍ਰੋਸ ਕੀਤਾ, ਇੱਥੇ ਆ ਕੇ ਉਹਨਾਂ ਮੋਟਰਸਾਈਕਲ ਅੱਗੇ ਖਿਲਾਰਤੇ ਆ ਜੀ। ਉਹਨਾਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਗਾਲਾਂ, ਆਪਾਂ ਗੱਡੀ ਚੋਂ ਨਿਕਲੇ ਆ, ਉਹਨਾਂ ਲਿਆ ਕੇ ਸਿੱਧੀ ਪਹਿਲਾਂ ਇੱਟ ਮਾਰੀ ਆ ਗੱਡੀ ਤੇ।
ਕਿਹੜੇ ਬੰਦੇ ਹੈਗੇ ਜਿਨ੍ਹਾਂ ਨੇ ਇੱਟ ਮਾਰੀ?
ਇਹ ਫੋਰਮੋਸ ਦੇ ਆ, ਉੱਥੇ ਕੋਈ ਕੰਮ ਕਰਦੇ ਆ, ਠੀਕ ਹੈ ਜੀ। ਬਾਊਂਸਰ ਹੈ ਉੱਥੋਂ ਦਾ ਕੋਈ, ਮੈਨੂੰ ਨਾਂ ਤੇ ਪਤਾ ਨਹੀਂ ਹੈ, ਬਾਊਂਸਰ ਹੈ ਉੱਥੋਂ ਦਾ। ਆਪਾਂ ਹਲੇ ਗੱਲ ਕਰਨ ਲਈ ਉਤਰੇ ਆ, ਮਗਰੋਂ ਇੱਕ ਭਰੀ ਗੱਡੀ ਆਈ ਆ, ਹਥਿਆਰਾਂ ਨਾਲ ਲੈਸ ਬੰਦੇ ਸੀਗੇ ਉਹਦੇ ਵਿੱਚ, ਜਿੱਦਾਂ ਪੂਰੀ ਤਿਆਰੀ ਨਾਲ ਆਏ ਆ ਉਹ। ਉਹਨਾਂ ਆਉਂਦਿਆਂ ਪੁੱਛਿਆ ਨਹੀਂ ਆ, ਉਹਨਾਂ ਪਹਿਲਾਂ ਗੱਡੀ ਮਾਰੀ ਆ। ਜਿਹੜੇ ਸੀਗੇ ਮੇਰੇ ਨਾਲ ਜੀਜਾ ਜੀ ਲੱਗਦੇ ਨੇ ਮੇਰੇ, ਉਹਨਾਂ ਦੇ ਲੱਤਾਂ 'ਚ ਗੱਡੀ ਮਾਰੀ ਆ, ਉਹ ਨਾਲ ਹੀ ਡਿੱਗ ਪਏ ਆ। ਉਹ ਜਿੱਦਾਂ ਹਥਿਆਰਾਂ ਨਾਲ ਲੈਸ ਬੰਦੇ ਸੀਗੇ, ਉਹਨਾਂ ਨੇ ਉੱਤੇ ਵਾਰ ਕਰਨਾ ਸ਼ੁਰੂ ਕਰਤਾ। ਉਹਨਾਂ ਮੈਨੂੰ ਵੀ ਫੜਿਆ, ਮੈਂ ਭੱਜ ਕੇ ਜਾਨ ਬਚਾਈ ਉਹਨਾਂ ਤੋਂ। ਉਹਨਾਂ ਦੀ ਕੰਡੀਸ਼ਨ ਬਹੁਤ ਮਾੜੀ ਆ, ਉਹਨਾਂ ਦੇ ਸਿਰ ਤੇ ਬਹੁਤ ਸੱਟ ਲੱਗੀ ਆ, ਬਾਂਹ ਉਹਨਾਂ ਦੀ ਟੁੱਟ ਗਈ ਆ ਔਰ ਉਹ ਬਿਲਕੁਲ ਹਸਪੀਟਲ ਨੇ, ਮੈਦਾਨ ਹਸਪੀਟਲ 'ਚ ਐਡਮਿਟ ਨੇ ਇਸ ਵੇਲੇ। ਬਿਲਕੁਲ ਜੀ, police ਨੂੰ ਕੰਪਲੇਂਟ ਕੀਤੀ ਹੈ, police ਮੌਕੇ ਤੇ ਵੀ ਆਈ ਸੀਗੀ।
ਇਹ ਕਿੰਨੇ ਕੁ ਵਜੇ ਦਾ ਟਾਈਮ ਹੈਗਾ ਸੀ ਭਾਜੀ?
ਸਰ, ਇਹ 1:30 ਤੋਂ 2 ਵਜੇ ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਸਰ, ਇਨਸਾਫ ਕੀਤਾ ਜਾਵੇ, ਦੋਸ਼ੀਆਂ ਨੂੰ ਸਜ਼ਾ ਹੋਵੇ ਜੀ, ਇਹ ਮੰਗ ਕਰਦੇ ਹਾਂ ਜੀ ਅਸੀਂ।
ਆਪਾਂ ਨਾ ਛੇਹਰਟੇ ਤੋਂ ਆ ਰਹੇ ਰਾਤੀ ਕੋਈ 1:30 ਵਜੇ। ਮੈਂ ਹੀ, ਮੇਰੇ ਜੀਜਾ ਜੀ ਰਮਨ ਕੁਮਾਰ, ਨਾਲ ਮੇਰੇ ਸਾਲਾ ਸਾਹਿਬ ਜੀ ਗੁਰਪ੍ਰੀਤ ਸਿੰਘ, ਤੇ ਅਸੀਂ ਨਾਲ ਆਪਣਾ ਕ੍ਰਿਸਟਲ ਚੌਂਕ ਤੋਂ ਆਈਸਕ੍ਰੀਮ ਦੇ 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 ਅਸੀਂ ਲਾਰੈਂਸ ਰੋਡ ਨੂੰ ਨਿਕਲ ਗਏ। ਲਾਰੈਂਸ ਰੋਡ ਤੋਂ ਬਿਜਲੀ ਦੇ ਸਾਹਮਣੇ ਉੱਪਰ ਸੜਕ ਆ, ਇੱਕ ਗੱਡੀ ਮਾਰ ਕੇ ਹੁਣ ਸੜਕ ਨੂੰ ਚਲੇ ਗਏ ਕਿ ਆਈਸਕ੍ਰੀਮ ਦੇ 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 ਉਧਰ ਨੂੰ ਨਿਕਲ ਗਏ। ਉੱਥੇ ਰਾਜ ਰੈਸਟੋਰੈਂਟ ਹੈਗਾ ਫੋਰਮੋਸ, ਤੇ ਉੱਥੋਂ ਦੋ ਮੁੰਡੇ ਨਿਕਲੇ ਵੀ ਚਲੋ ਮੇਰੇ ਜਾਨੂ ਹੈਗੇ ਨੇ, ਇੱਕ ਜਾਨੂ ਉਹਦੇ ਵਿੱਚੋਂ ਕਰਨ ਸ਼ਰਮਾ ਤੇ ਨਾਲ ਉਹਦੇ ਨਾਲ ਇੱਕ ਹੋਰ ਮੁੰਡਾ ਸੀ, ਸਪਲੈਂਡਰ ਤੇ ਸੀ ਉਹ। ਉਹ ਸਾਡੇ ਜਿੱਦਾਂ ਨਿਕਲੇ, ਉਹ ਵੀ ਨਿਕਲੇ, ਇਕੱਠੇ ਨਿਕਲੇ ਆ ਤੇ ਅਸੀਂ ਸਿੱਧਾ ਨਿਕਲ ਗਏ ਖੁਰਾਨਾ ਜੁਐਲਰੀ ਜਿਹੜੇ ਵਾਲੇ, ਉਧਰੋਂ ਵੀ ਰੋਡ ਤੋਂ ਨਿਕਲੇ। ਥੋੜੇ ਜਿਹਾ ਆ ਕੇ ਅੱਗੇ ਜਾ ਕੇ ਉਹਨਾਂ ਮੋਟਰਸਾਈਕਲ ਸਾਡੇ ਅੱਗੇ ਲਾਤਾ। ਅੱਗੇ ਲਾ ਕੇ ਜਿੱਦਾਂ ਹੀ 4S ਚੌਂਕ ਵਾਲੀ ਸਾਈਡ ਨੂੰ ਘੁੰਮੇ ਆ ਤੇ ਉਹਨਾਂ ਅੱਗੇ ਆ ਕੇ ਮੋਟਰਸਾਈਕਲ ਲਾ ਕੇ ਤੇ ਉਹਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਤੇ ਅਸੀਂ ਗੱਡੀ ਖਿਲਾਰ ਲਈ। ਉਹਨਾਂ ਨੇ ਆਏ, ਅਸੀਂ ਪੁੱਛੇ ਉਹਨਾਂ ਦੀ ਕੀ ਗੱਲ ਕੀ ਹੈ ਨਾ, ਕਿ ਗਾਲਾਂ ਕਿਉਂ ਕੱਢਣ ਦੇ ਨਾ। ਅਸਲ 'ਚ ਸਾਲ ਦੋ ਸੌ ਪਹਿਲਾਂ ਉੱਥੋਂ ਮੈਂ ਕੰਮ ਛੱਡਿਆ, ਪਹਿਲਾਂ ਕੰਮ ਕਰਦਾ ਸੀ ਇੱਥੇ, ਉਹ ਬੰਦੇ ਨਾਲ ਥੋੜੀ ਬਹੁਤੀ ਲਾਗ ਬਾਗ ਹੋਈ ਬਾ ਉਹਨੇ ਉਹ ਖੁੰਡੇ 'ਚ ਗੱਡੀ, ਉਹ ਦੋ ਜਣੇ ਉਹਨਾਂ ਨੇ ਆ ਕੇ ਸਾਨੂੰ ਗਾਲਾਂ ਗੂਲਾਂ ਕੱਢੀਆਂ, ਗੱਡੀ ਖਿਲਾਰਤੀ। ਉਹਨੇ ਕੁਛ ਨਹੀਂ ਕੀਤਾ। ਆਉਂਦਿਆਂ ਪਹਿਲਾਂ ਉਹਨੇ ਮੇਰੀ ਗੱਡੀ ਦੀ ਫਰੰਟ ਸ਼ੀਸ਼ੇ ਤੇ ਇੱਟ ਮਾਰੀ, ਇੱਟ ਮਾਰੀ ਤੇ ਉਧਰੋਂ ਦੂਜਾ ਭਰਾ ਉਹਦਾ, ਉਹ ਆਪਣੇ ਓਨਰ ਨੂੰ ਫੋਨ ਕਰ ਰਿਹਾ ਸੀ, ਅਸੀਮ ਨਈਅਰ ਨੂੰ, ਜਿਹਦੇ ਕੋਲ ਮੈਂ ਕੰਮ ਕਰਦਾ ਸੀ। ਮੈਂ ਉੱਥੇ 12-13 ਸਾਲ ਕੰਮ ਕੀਤਾ ਜੀ। ਤੇ ਉਹ ਫੋਨ ਕਰ ਰਿਹਾ ਸੀ ਉਹਨੂੰ ਤੇ ਅਸੀਂ ਆ ਇਹਦੇ ਨਾਲ ਗੱਲ ਕਰਨ ਲੱਗ ਪਏ ਵੀ ਹਾਂ ਵੀ ਕੋਈ ਗਾਲਾਂ ਕੱਢ ਰਿਹਾ। ਉਹਨੇ ਇੰਨੇ ਦੇਰ ਨੂੰ ਇੱਟ ਵੀ ਮਾਰਤੀ, ਇੰਨੇ ਦੇਰ ਨੂੰ ਉਧਰੋਂ ਅਸੀਮ ਨਈਅਰ ਵੀ ਆ ਗਿਆ। ਮੈਂ ਖਲੋਤਾ ਸੀ, ਥੋੜੀ ਜਿਹੀ ਵੀਡੀਓ ਮੇਰੇ ਕੋਲ ਕੈਪਚਰ ਹੋਈ ਹੈ, ਮੇਰੇ ਸਾਲਾ ਸਾਹਿਬ ਨੇ ਕੀਤੀ ਆ। ਉਹ ਪਿੱਛੋਂ 50-60 ਦੀ ਸਪੀਡ ਤੇ ਆਇਆ ਵਾ, ਉਹਨੇ ਗੱਡੀ ਲਿਆ ਕੇ ਮੇਰੀ ਲੈਗ ਤੇ ਮਾਰੀ, ਉਹ ਨਿਸ਼ਾਨ ਹੀ ਹੈਗਾ ਮੇਰੀ ਲੈਗ ਤੇ। 50-60 ਦੀ ਸਪੀਡ ਤੇ ਉਹਨੇ ਗੱਡੀ ਮਾਰੀ, ਜਿੱਦਾਂ ਹੀ ਡਿੱਗਿਆ ਮੇਰਾ ਬੈਲੈਂਸ ਖਰਾਬ ਹੋ ਗਿਆ ਤੇ ਉਹ ਅੰਦਰੋਂ ਗੱਡੀ ਚੋਂ ਨਿਕਲੇ ਆ ਤੇ ਅਸੀਮ ਨਈਅਰ ਨੇ ਨਾ ਮੇਰੇ ਸਿਰ ਤੇ ਪਿਸਟਲ ਰੱਖਤਾ ਸਿੱਧਾ ਹੀ।
ਤੇ ਨਾਲ ਉਹਦੇ ਤਿੰਨ ਚਾਰ ਮੁੰਡੇ ਗੱਡੀ ਦੇ ਵਿੱਚੋਂ ਹੋਰ ਉਤਰੇ, ਠੀਕ ਆ। ਉਹਨਾਂ ਚੋਂ ਇੱਕ ਮੁੰਡੇ ਨੇ ਲੋਹੇ ਦਾ ਕੋਈ ਗੰਡਾਸਾ ਟਾਈਪ ਕੁਛ ਨਾ ਉਹਨੇ ਫੜਿਆ ਸੀ, ਉਹ ਸਿੱਧਾ ਉਹਨੇ ਮੇਰੇ ਸਿਰ 'ਚ ਮਾਰਿਆ, ਉਹ ਮੇਰੇ ਸਿਰ 'ਚ ਲੱਗਾ, ਉਹ ਮਤਲਬ ਡੂੰ ਪੈ ਗਿਆ ਕਾਫੀ। ਤੇ ਮੈਂ ਉੱਥੋਂ ਕੋਸ਼ਿਸ਼ ਕੀਤੀ ਭੱਜਣ ਦੀ, ਮੇਰਾ ਸਾਲਾ ਸਾਹਿਬ ਤੇ ਮੇਰੇ ਜੀਜਾ ਜੀ ਉਹ ਦੋਨੋਂ ਉੱਥੋਂ ਦੌੜ ਗਏ, ਇੱਕ ਦੂਸਰੀ ਸਾਈਡ ਤੇ 4H ਚੌਂਕ ਨੂੰ ਤੇ ਇੱਕ ਅੰਦਰ ਨੂੰ ਨਿਕਲ ਗਏ ਜੋਸ਼ੀ ਕਲੋਨੀ ਸਾਈਡ ਨੂੰ। ਮੈਂ ਜੋਸ਼ੀ ਕਲੋਨੀ ਸਾਈਡ ਦੀ ਮੇਨ ਸੜਕ ਨੂੰ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੇਰੇ ਸਲੱਗਰ, ਬੇਸਬਾਲ, ਲੋਹੇ ਦਾ ਗੰਡਾਸਾ ਸਿਰ 'ਚ ਮਾਰਿਆ, ਜਿਹਦੇ ਨਾਲ ਮੇਰੀ ਬਾਂਹ ਦੀ ਹੱਡੀ ਟੁੱਟ ਗਈ ਹੈ ਇਸ ਵੇਲੇ। ਤੇ ਸਿਰ 'ਚ ਮੇਰੇ ਕਾਫੀ ਡੂੰ ਪੈ ਗਿਆ ਹੈ, ਡਾਕਟਰ ਨੇ 10-15 ਟਾਂਕੇ ਕਿਹਾ ਕਿ ਲੱਗਣੇ। ਤੇ ਉਹ ਗੱਡੀ ਦਾ ਨੰਬਰ ਹੈਗਾ ਸੀ PB02 0159 ਹੈਗਾ ਵਾ। ਇਹਨਾਂ ਆ ਕੇ ਸਿੱਧਾ ਮੇਰੇ ਤੇ ਜਾਨਲੇਵਾ ਹਮਲਾ ਕੀਤਾ ਵਾ। ਮੇਰੀ ਫਰੰਟ ਦੀ ਗੱਡੀ ਦਾ ਸ਼ੀਸ਼ਾ ਤੋੜਿਆ, ਡਰਾਈਵਰ ਸਾਈਡ ਜਿੱਥੇ ਮੈਂ ਬੈਠਾ ਸੀ ਉਹ ਗੱਡੀ ਦੇ ਸਿੱਧਾ ਇੱਟ ਮਾਰੀ ਆ, ਜਿਹੜੀ ਬੈਕ ਸਾਈਡ ਤੇ ਸ਼ੀਸ਼ਾ ਸੀ ਉੱਥੇ ਇੱਟ ਮਾਰੀ ਆ। ਮੇਰੀ ਗੱਡੀ ਦਾ ਟੋਟਲ ਨੁਕਸਾਨ ਕਰਤਾ ਵਾ, ਮੇਰੇ ਸੱਟਾਂ ਲਾਤੀਆਂ ਨੇ, ਮੇਰੀ ਬਾਂਹ ਜਿਹੜੀ ਆ ਤੋੜਤੀ ਆ ਕਿ ਹੁਣ ਇੱਥੇ ਆਪਰੇਟ ਹੋਣਾ ਵਾ, ਠੀਕ ਆ। ਮੇਰਾ ਸਿਰ ਜਿਹੜਾ ਖੁੱਲ ਚੁੱਕਿਆ ਹੈ ਇਸ ਵੇਲੇ। ਹੁਣ ਮੈਂ ਇਹ ਕਰਦਾ ਵਾਂ, ਵੇਖੋ ਥਾਣੇ ਗਿਆ, ਏਦਾਂ ਸੱਟ ਫੇਟ ਲੱਗੀ, ਮੈਂ ਥਾਣੇ ਵੀ ਗਿਆ ਵਾਂ, ਉੱਥੇ ਅਸੀਮ ਨਈਅਰ ਨੇ ਮੈਨੂੰ ਧਮਕੀਆਂ ਲਾਈਆਂ, ਤੈਨੂੰ ਮੈਂ amritsar ਦੇ ਵਿੱਚ ਨਹੀਂ ਰਹਿਣ ਦੇਣਾ। ਉਹ ਬੰਦੇ ਦੀ ਪੋਲੀਟੀਕਲ ਥੋੜੀ ਵਾਕਫੀ ਹੈਗੀ ਹੈ, ਠੀਕ ਹੈ, ਜਿਸ ਚੱਕਰ 'ਚ ਉਹਨੇ ਮੇਰੇ ਤੇ ਇਸ ਚੀਜ਼ ਦੀਆਂ ਧਮਕੀਆਂ ਲਾਈਆਂ ਕਿ ਮੈਂ ਤੈਨੂੰ amritsar ਵੀ ਨਹੀਂ ਰਹਿਣ ਦੇਣਾ। ਮੈਂ ਉਹ ਬੰਦੇ ਦਾ ਕੀ ਮਾੜਾ ਕਰਤਾ ਕਿ ਜਿਹੜਾ ਮੈਨੂੰ ਉਹਨੇ amritsar 'ਚ ਨਹੀਂ ਰਹਿਣ ਦੇਣਾ। ਮੈਂ ਇਹੀ ਦਰਖਾਸਤ ਕਰਦਾ ਵਾਂ ਕਿ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਬੰਦਿਆਂ ਤੇ, FIR ਵਗੈਰਾ ਪ੍ਰੋਪਰ ਦਰਜ ਹੋਵੇ, ਇਹ ਨਾ ਹੋਵੇ ਕਿ ਪੋਲੀਟੀਕਲ ਪ੍ਰੈਸ਼ਰ ਪਾ ਕੇ ਇਹ ਸਾਰਾ ਕੁਝ ਵਿੱਚੋਂ ਨਿਕਲ ਜਾਵੇ।
ਉਹ ਕੰਪਲੇਂਟ ਆਈ ਹੈ, ਉਹਨੂੰ ਵੈਰੀਫਾਈ ਕਰ ਰਹੇ ਹਾਂ, ਫਿਰ ਅੱਗੋਂ ਜੋ ਹੋਏਗਾ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਲੜਕੇ ਦੇ ਉੱਤੇ ਨਾ ਗੱਡੀ ਚੜ੍ਹਾਉਣ ਦੀ ਵੀਡੀਓ ਵੀ ਇੱਕ ਉਹਨਾਂ ਨੇ ਦਿੱਤੀ ਹੈ ਵੀ ਲੜਕੇ ਦੇ ਉੱਤੇ ਪਿੱਛੋਂ ਦੀ ਆ ਕੇ ਉਹਨਾਂ ਨੇ ਗੱਡੀ ਚੜ੍ਹਾਉਣ ਦੀ ਵੀ ਕੋਸ਼ਿਸ਼ ਕੀਤੀ ਹੈ।
ਅਜੇ ਤੱਕ ਮੇਰੇ ਤੱਕ ਪੁੱਜੀ ਨਹੀਂ ਹੈ, ਜਦੋਂ ਮੇਰੇ ਕੋਲ ਆ ਗਈ ਫਿਰ ਦੇਖ ਲਾਂਗੇ।
ਕਿੰਨੇ ਬੰਦਿਆਂ ਦੇ ਨਾਮ ਕੰਪਲੇਂਟ 'ਚ ਹੈਗੇ?
ਅਜੇ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਵੀ ਜੈਨੂਅਨ ਹੋਏਗਾ ਸੋ ਤੁਹਾਨੂੰ ਦੱਸ ਦਵਾਂਗੇ।